ਲੇਖਕ ਲਖਵਿੰਦਰ ਸਿੰਘ ਸੰਧੂ। ਸਾਲ ਉੱਨੀ ਸੌ ਅਠੱਤਰ 'ਚ ਮੈਂ ਦਸਵੀਂ ਪਾਸ ਕੀਤੀ। ਉਸੇ ਸਾਲ ਹੀ ਅਸੀਂ ਸ਼ਹਿਰ ਛੱਡ ਕੇ ਪਿੰਡ ਜਾਣ ਦਾ ਫੈਸਲਾ ਕੀਤਾ। ਪਿਤਾ ਜੀ ਨੇ ਇੰਨਾ ਕਰਜ਼ ਲੈ ਲਿਆ ਸੀ ਕਿ ਸਾਰੀ ਜ਼ਮੀਨ ਵੇਚ ਕੇ ਵੀ ਨਹੀਂ ਸੀ ਲਹਿਣਾ। ਇਸ ਕਰਜ਼ੇ ਨੂੰ ਲਾਹੁਣ ਲਈ ਖੇਤੀ ਕਰਨੀ ਜ਼ਰੂਰੀ ਹੋ ਗਈ। ਜਦੋਂ ਅਸੀਂ ਪਿੰਡ ਵਾਪਸ ਚਲੇ ਗਏ ਤਾਂ ਦਾਦਾ ਜੀ ਨੂੰ ਇਹ ਗੱਲ ਪਸੰਦ ਨਹੀਂ ਆਈ। ਉਹ ਸਮਝ ਗਏ ਕਿ ਹੁਣ ਇਹ ਜ਼ਮੀਨ ਵੇਚੂਗਾ। ਕਰਜ਼ੇ ਵਾਲੀ ਗੱਲ ਉਹਨਾਂ ਨੂੰ ਵੀ ਪਤਾ ਲੱਗ ਗਈ ਸੀ। ਉਹਨਾਂ ਨੇ ਪਿਤਾ ਜੀ ਨੂੰ ਸਭ ਤੋਂ ਮਾੜੀ ਤੀਜੇ ਹਿੱਸੇ ਦੀ ਜ਼ਮੀਨ ਦਿੱਤੀ। ਮੇਰੇ ਪਿਤਾ ਜੀ ਹੋਰੀਂ ਦੋ ਭਰਾ ਸਨ। ਇਸ ਪਿੱਛੇ ਉਹਨਾਂ ਦੀ ਤਰਕ ਸੀ, ਜ਼ਮੀਨ ਤਾਂ ਵਿਕੇਗੀ ਹੀ, ਕਿਉਂ ਨਾ ਮਾੜੀ ਵੇਚੀ ਜਾਵੇ। ਮੈਂ ਪਿੰਡ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਚੰਗੀ ਜ਼ਮੀਨ 'ਚ ਫਸਲ ਬੀਜੀ, ਮਾੜੀ ਨੂੰ ਸਵਾਰਨਾ ਸ਼ੁਰੂ ਕਰ ਦਿੱਤਾ। ਮੈਂ ਅੱਗੇ ਪੜ੍ਹਨਾ ਨਹੀਂ ਸੀ ਚਾਹੁੰਦਾ। ਮੈਨੂੰ ਲੱਗਦਾ ਸੀ ਪਰਿਵਾਰ ਨੂੰ ਗਰੀਬੀ ਤੇ ਕਰਜ਼ੇ 'ਚੋਂ ਕੱਢਣ ਲਈ ਮਿਹਨਤ ਕਰਨੀ ਪਊ। ਇਸ ਲਈ ਅੱਗੇ ਪੜ੍ਹਿਆ ਨਹੀਂ ਜਾਣਾ। ਪਰ ਮਾਂ ਨਹੀਂ ਚਾਹੁੰਦੀ ਸੀ ਕਿ ਮੈਂ ਪੜ੍ਹਾਈ ਛੱਡਾਂ। ਉਸਨੇ ਹੁਕਮ ਕੀਤਾ ਵੀ ਕਾਲਜ 'ਚ ਦਾਖਲਾ ਲੈ, ਕਿਉਂਕਿ ਮੇਰੇ ਦਸਵੀਂ 'ਚੋਂ ਬਹੁਤ ਵਧੀਆ ਨੰਬਰ ਸਨ। ਮਾਂ ਦਾ ਹੁਕਮ ਮੇਰੇ ਲਈ ਰੱਬ ਦੇ ਹੁਕਮ ਵਰਗਾ ਹੁੰਦਾ ਸੀ। ਮੈਂ ਸ਼ਹਿਰ ਜਾ ਕੇ ਗੌਰਮਿੰਟ ਕਾਲਜ 'ਚ ਦਾਖਲਾ ਲੈ ਲਿਆ। ਪ੍ਰੈਪ 'ਚ ਸਾਲ ਉੱਨੀ ਸੌ ਅਠੱਤਰ 'ਚ। ਉਸ ਟਾਈਮ ਦਸਵੀਂ ਤੋਂ ਬਾਅਦ ਚਾਰ ਸਾਲਾਂ 'ਚ ਗ੍ਰੈਜੂਏਸ਼ਨ ਹੁੰਦੀ ਸੀ। ਮੈਂ ਕਾਲਜ ਦੇ ਨਾਲ-ਨਾਲ ਖੇਤੀ ਵੀ ਕਰਨੀ। ਸਵੇਰੇ ਕਾਲਜ ਜਾਣਾ ਤੇ ਦੁਪਹਿਰ ਨੂੰ ਵਾਪਸ ਆ ਜਾਣਾ। ਮੇਰੇ ਦਿਮਾਗ 'ਚ ਪੜ੍ਹਾਈ ਨਾਲੋਂ ਜ਼ਿਆਦਾ ਪਰਿਵਾਰ ਦੀ ਹਾਲਤ ਚੱਲ ਰਹੀ ਸੀ। ਮੈਨੂੰ ਸੱਭਿਆਚਾਰਕ ਗਤੀਵਿਧੀਆਂ 'ਚ ਭਾਗ ਲੈਣ ਦਾ ਸ਼ੌਕ ਸੀ। ਇੱਥੇ ਮੇਰੀ ਮੁਲਾਕਾਤ ਇੱਕ ਕੁੜੀ ਨਾਲ ਹੋਈ। ਉਹ ਮੈਥੋਂ ਇੱਕ ਸਾਲ ਅੱਗੇ ਸੀ। ਮੈਂ ਪ੍ਰੈਪ 'ਚ ਤੇ ਉਹ ਬੀ ਏ ਪਾਰਟ ਵਨ 'ਚ। ਉਹ ਮੈਨੂੰ ਦਿਲੋਂ ਪਿਆਰ ਕਰਨ ਲੱਗ ਗਈ। ਪਰ ਮੇਰੇ ਦਿਮਾਗ 'ਚ ਇਹ ਸਭ ਨਹੀਂ ਸੀ, ਕਿਉਂਕਿ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੇ ਐਸਾ ਕੁਝ ਸੋਚਣ ਹੀ ਨਹੀਂ ਦਿੱਤਾ ਸੀ। ਪਰ ਉਸ ਕੁੜੀ ਲਈ ਮੈਂ ਹੀ ਸਭ ਕੁਝ ਸੀ। ਉਸਦੀ ਕਹਾਣੀ ਮੇਰੇ ਤੋਂ ਸ਼ੁਰੂ ਹੋ ਕੇ ਮੇਰੇ 'ਤੇ ਖਤਮ ਹੁੰਦੀ ਸੀ। ਉਹ ਇੱਕ ਬਹੁਤ ਹੀ ਗਰੀਬ ਪਰਿਵਾਰ 'ਚੋਂ ਸੀ। ਉਸਦੇ ਪਿਤਾ ਜੀ ਕੋਲ ਦੋ ਕਿੱਲੇ ਜ਼ਮੀਨ ਸੀ ਤੇ ਉਸਦੇ ਦੋ ਭਰਾ ਸਨ। ਅਸੀਂ ਤਿੰਨ ਸਾਲ ਕਾਲਜ ਵਿੱਚ ਇਕੱਠੇ ਪੜ੍ਹੇ। ਇਹਨਾਂ ਤਿੰਨਾਂ ਸਾਲਾਂ 'ਚ ਮੈਂ ਕਾਲਜ ਦੀ ਸਟੂਡੈਂਟ ਯੂਨੀਅਨ ਦੋ ਸਾਲ ਪ੍ਰਧਾਨ ਰਿਹਾ। ਉਹ ਵੀ ਗਿੱਧੇ ਦੀ ਕਪਤਾਨ ਸੀ। ਸਾਡੇ ਕਰਕੇ ਦੋ ਸਾਲ ਕਾਲਜ ਲਗਾਤਾਰ ਯੂਥ ਫੈਸਟੀਵਲ 'ਚ ਓਵਰਆਲ ਟਰਾਫੀ ਜਿੱਤਦਾ ਰਿਹਾ। ਸਾਡੀਆਂ ਆਈਟਮਾਂ ਦੋ ਸਾਲ ਲਗਾਤਾਰ ਯੂਨੀਵਰਸਿਟੀ ਯੂਥ ਫੈਸ ਫੈਸਟੀਵਲ 'ਚੋਂ ਫਸਟ ਆਉਂਦੀਆਂ ਰਹੀਆਂ। ਇਹਨਾਂ ਤਿੰਨਾਂ ਸਾਲਾਂ 'ਚ ਅਸੀਂ ਇੱਕ ਦੂਜੇ ਦੇ ਬਹੁਤ ਕਰੀਬ ਆ ਗਏ। ਹੁਣ ਮੈਂ ਵੀ ਉਸਨੂੰ ਬਹੁਤ ਪਿਆਰ ਕਰਨ ਲੱਗ ਗਿਆ ਸੀ, ਪਰ ਸ਼ਾਇਦ ਉਸ ਜਿੰਨਾ ਨਹੀਂ, ਕਿਉਂਕਿ ਉਹ ਤਾਂ ਮੇਰੇ ਤੋਂ ਬਿਨਾਂ ਹੋਰ ਕੁਝ ਸੋਚਦੀ ਹੀ ਨਹੀਂ ਸੀ। ਮੇਰੇ 'ਚ ਪਤਾ ਨਹੀਂ ਕਿ ਉਸਨੂੰ ਕੀ ਲੱਭਾ ਜੋ ਉਹ ਪਾਗਲਾਂ ਵਾਂਗ ਮੈਨੂੰ ਪਿਆਰ ਕਰਦੀ ਸੀ। ਉਹ ਬੀ ਏ ਕਰ ਗਈ ਤੇ ਮੈਂ ਕਾਲਜ ਦੇ ਮਗਰਲੇ ਸਾਲ ਕਾਲਜ ਛੱਡ ਕੇ ਇੰਜੀਨੀਅਰਿੰਗ ਕਰਨ ਲਈ ਬਾਹਰਲੇ ਸੂਬੇ ਚਲਾ ਗਿਆ। ਅਸੀਂ ਅਗਲੇ ਤਿੰਨ ਸਾਲ ਵੀ ਮਿਲਦੇ ਰਹੇ। ਮੈਂ ਉਸਨੂੰ ਬੀ ਐਡ ਕਰਵਾਉਣ ਲਈ ਆਪਣੇ ਨਾਲ ਹੀ ਲੈ ਗਿਆ। ਇੱਕ ਸਾਲ ਅਸੀਂ ਫਿਰ ਇਕੱਠੇ ਰਹੇ। ਬੀ ਐਡ ਖਤਮ ਹੁੰਦੇ ਹੀ ਉਹ ਸਕੂਲ 'ਚ ਨੌਕਰੀ ਕਰਨ ਲੱਗ ਗਈ। ਉੱਧਰ ਮੇਰੀ ਸਖਤ ਮਿਹਨਤ ਰੰਗ ਲਿਆਈ। ਸਾਡਾ ਸਾਰਾ ਕਰਜ਼ਾ ਉਤਰ ਗਿਆ। ਇੰਨਾ ਹੀ ਨਹੀਂ, ਲੱਖਾਂ ਰੁਪਏ ਆੜ੍ਹਤੀਏ ਕੋਲ ਵਿਆਜ 'ਤੇ ਰੱਖ ਦਿੱਤੇ। ਪਰਿਵਾਰ ਵਾਪਸ ਆਪਣੀ ਪਹਿਲੀ ਪੁਜ਼ੀਸ਼ਨ 'ਤੇ ਆ ਗਿਆ।
ਪੈਸਾ ਵੇਖ ਕੇ ਮਾਂ ਨੂੰ ਹੰਕਾਰ ਹੋ ਗਿਆ। ਉਹ ਆਪਣਾ ਸਮਾਂ ਭੁੱਲ ਕੇ ਵੱਡੀਆਂ-ਵੱਡੀਆਂ ਗੱਲਾਂ ਕਰਨ ਲੱਗ ਗਈ। ਮੇਰੀ ਇੰਜੀਨੀਅਰਿੰਗ ਦੀ ਪੜ੍ਹਾਈ ਪੂਰੀ ਹੋ ਗਈ ਤੇ ਮੈਨੂੰ ਵੀ ਨੌਕਰੀ ਮਿਲ ਗਈ। ਅਸੀਂ ਦੋਵੇਂ ਬਹੁਤ ਖੁਸ਼ ਸੀ ਤੇ ਵਿਆਹ ਦੇ ਸੁਪਨੇ ਵੇਖ ਰਹੇ ਸੀ, ਪਰ ਵਾਹਿਗੁਰੂ ਨੂੰ ਇਹ ਮਨਜ਼ੂਰ ਨਹੀਂ ਸੀ। ਮੇਰੀ ਮਿਹਨਤ ਨਾਲ ਕਮਾਇਆ ਪੈਸਾ ਸਾਡੇ ਲਈ ਸ਼ਰਾਬ ਬਣ ਗਿਆ। ਮਾਂ ਨੇ ਬਿਨਾਂ ਮੈਨੂੰ ਦੱਸੇ ਮੇਰਾ ਰਿਸ਼ਤਾ ਇਕੱਤੀ ਅਗਸਤ ਉੱਨੀ ਸੌ ਛਿਆਸੀ ਨੂੰ ਤੈਅ ਕਰ ਦਿੱਤਾ। ਮਾਂ ਦੇ ਬਹੁਤ ਹਾੜੇ ਕੱਢੇ, ਪਰ ਉਹ ਟੱਸ ਤੋਂ ਮਸ ਨਾ ਹੋਈ। ਉਹ ਗਰੀਬ ਘਰ ਦੀ ਕੁੜੀ ਨੂੰ ਆਪਣੀ ਨੂੰਹ ਬਣਾਉਣ ਲਈ ਤਿਆਰ ਨਾ ਹੋਈ। ਸਾਡੇ ਕੋਲ ਦੋ ਹੀ ਆਪਸ਼ਨ ਸਨ, ਪਹਿਲਾ ਕਿ ਅਸੀਂ ਘਰੋਂ ਭੱਜ ਕੇ ਵਿਆਹ ਕਰਵਾ ਲਈਏ ਤੇ ਦੂਸਰੀ ਇਕੱਠੇ ਜ਼ਹਿਰ ਖਾ ਕੇ ਮਰ ਜਾਈਏ। ਪਰ ਉਹ ਕੁੜੀ ਇਹ ਦੋਵੇਂ ਕੰਮ ਲਈ ਤਿਆਰ ਨਾ ਹੋਈ। ਉਹ ਨਹੀਂ ਚਾਹੁੰਦੀ ਸੀ ਕਿ ਉਸਦੇ ਪਿਤਾ ਦੀ ਪੱਗ ਨੂੰ ਦਾਗ ਲੱਗੇ। ਜੇ ਅਸੀਂ ਇਹਨਾਂ ਦੋਨਾਂ ਗੱਲਾਂ 'ਚੋਂ ਜਿਹੜੀ ਗੱਲ ਵੀ ਕਰਦੇ, ਬਦਨਾਮੀ ਤਾਂ ਹੋਣੀ ਸੀ। ਉਹ ਮੈਨੂੰ ਮਾਂ ਦੀ ਪਸੰਦ ਦੀ ਕੁੜੀ ਨਾਲ ਵਿਆਹ ਕਰਵਾਉਣ ਦੀ ਸਲਾਹ ਦੇ ਕੇ ਮੈਥੋਂ ਅੱਜ ਤੋਂ ਬਾਅਦ ਨਾ ਮਿਲਣ ਦਾ ਵਚਨ ਲੈ ਕੇ ਚਲੀ ਗਈ। ਘਰ ਜਾ ਕੇ ਉਸਨੇ ਇੱਕ ਦਿਨ ਛੱਡ ਕੇ ਛੇ ਸਤੰਬਰ ਉੱਨੀ ਸੌ ਛਿਆਸੀ ਨੂੰ ਜ਼ਹਿਰ ਖਾ ਕੇ ਆਪਣੀ ਜਾਨ ਦੇ ਦਿੱਤੀ, ਪਰ ਤਰੀਕਾ ਇਸ ਤਰ੍ਹਾਂ ਅਪਣਾਇਆ ਵੀ ਮੌਤ ਆਤਮ ਹੱਤਿਆ ਨਾ ਲੱਗੇ। ਉਹ ਮੇਰੇ ਦਿਲ ਦਾ ਜਾਨੀ ਮੈਥੋਂ ਸਦਾ ਲਈ ਦੂਰ ਚਲਾ ਗਿਆ, ਪਰ ਮੈਂ ਪਿਛਲੇ ਪੈਂਤੀ ਸਾਲਾਂ ਤੋਂ ਉਸ ਦੀ ਯਾਦ 'ਚ ਤੜਫ ਰਿਹਾ ਹਾਂ। ਦੂਰ ਗਏ ਜਾਨੀ ਵਾਪਸ ਨਹੀਂ ਮੁੜਦੇ, ਬਸ ਯਾਦਾਂ ਛੱਡ ਜਾਂਦੇ ਨੇ ਤੜਫਾਉਣ ਲਈ। ਧੰਨਵਾਦ ਜੀ।